Nagaland State Lottery Dear 500 Super Monthly Lottery bumper ਹੈ, ਜੋ ਕਿ ਜੁਲਾਈ ਦੇ ਮਹੀਨੇ ਦਾ ਇੱਕ ਬੇਹੱਦ ਖਾਸ ਬੰਪਰ ਰਹਿਣ ਵਾਲਾ ਹੈ ਔਰ ਇਸ ਦਾ ਜੋ ਇਨਾਮ ਹੈ, ਪਹਿਲਾ ਇਨਾਮ ਜੋ ਕਿ 2.5 ਕਰੋੜ ਰੁਪਏ ਦਾ ਰਹਿਣ ਵਾਲਾ ਹੈ। ਇਸ ਲੋਟਰੀ ਬੰਪਰ ਦੇ ਵਿੱਚ ਖਾਸ ਗੱਲ ਕੀ ਰਹੇਗੀ ਕਿ ਇਹ ਲੋਟਰੀ ਬੰਪਰ ਜੋ ਕਿ ਚਾਰ ਡਿਜਿਟਸ ਦੇ ਅੱਖਰਾਂ ਚੋਂ, ਟਿਕਟ ਦੇ ਨੰਬਰਾਂ ਦੇ ਵਿੱਚੋਂ ਇਨਾਮ ਹੈ ਜੋ ਕੱਢਿਆ ਜਾਵੇਗਾ। ਸੋ ਇਸ ਡਰਾਅ ਹੈ ਜੋ 27 ਤਰੀਕ ਨੂੰ, ਯਾਨੀ ਕਿ 27 ਜੁਲਾਈ 2024 ਨੂੰ ਸ਼ਾਮ 8 ਵਜੇ ਤੋਂ ਇਹ ਡਰਾਅ ਹੈ ਜੋ ਨਿਕਲੇਗਾ ਔਰ ਜਿਸ ਦੀ MRP ਹੈ ਜੋ 500 ਰੁਪਏ ਹੋਵੇਗੀ। ਸੋ ਟਿਕਟ ਦਾ ਪ੍ਰਾਈਸ 500 ਰੁਪਏ ਰਹੇਗਾ ਔਰ ਨਾਗਾਲੈਂਡ ਸਟੇਟ ਲੋਟਰੀ ਦੇ ਵੱਲੋਂ ਜੋ Dear 500 Super Monthly Lottery ਹੈ ਇਹ, ਸੋ ਇਹ ਲੋਟਰੀ ਹੈ ਜਿਸ ਦਾ ਪਹਿਲਾ ਇਨਾਮ ਜੋ 2.5 ਕਰੋੜ ਰੁਪਏ ਰਹਿਣ ਵਾਲਾ ਹੈ ਔਰ ਦੂਸਰਾ ਇਨਾਮ ਹੈ ਜਿਸ ਦਾ ਜੋ 10 ਲੱਖ ਰੁਪਏ ਰਹਿਣ ਵਾਲਾ ਹੈ ਔਰ ਇਸ ਦੇ ਨਾਲ ਨਾਲ ਹੋਰ ਵੀ ਬੜੇ ਹੀ ਆਕਰਸ਼ਕ ਇਨਾਮ ਹੋਣਗੇ ਔਰ ਤੀਸਰਾ ਇਨਾਮ ਹੈ ਜੋ ਕਿ ਜਿਸ ਦਾ 5 ਲੱਖ ਰੁਪਏ ਦਾ ਰਹਿਣ ਵਾਲਾ ਹੈ। ਸੋ ਲੋਟਰੀ ਬੇਹੱਦ ਖਾਸ ਹੈ ਇਹ ਵਾਲੀ, ਜਿਸ ਦਾ ਪਹਿਲਾ ਇਨਾਮ ਹੈ, ਇੱਕ ਵਾਰ ਦੁਬਾਰਾ ਦੱਸ ਦਈਏ ਕਿ ਪਹਿਲਾ ਇਨਾਮ 2.5 ਕਰੋੜ ਰੁਪਏ ਦਾ ਰਹੇਗਾ ਔਰ ਜੋ ਕਿ ਕੰਸੋਲੇਸ਼ਨ ਪ੍ਰਾਈਜ਼ ਹੋਣਗੇ, 19 ਕੰਸੋਲੇਸ਼ਨ ਪ੍ਰਾਈਜ਼ ਹੋਣਗੇ ਜੋ ਕਿ 10,000 ਰੁਪਏ ਦੇ ਦਿੱਤੇ ਜਾਣਗੇ। ਸੋ ਸੈਕੰਡ ਪ੍ਰਾਈਜ਼ ਹੈ ਜੋ ਕਿ 10 ਲੱਖ ਰੁਪਏ ਦਾ ਦਿੱਤਾ ਜਾਵੇਗਾ ਇੱਕ ਵਿਅਕਤੀ ਨੂੰ। ਤੀਸਰਾ ਪ੍ਰਾਈਜ਼ ਹੈ ਜੋ ਕਿ 5 ਲੱਖ ਦਾ ਦਿੱਤਾ ਜਾਵੇਗਾ ਇੱਕ ਵਿਅਕਤੀ ਨੂੰ। ਉਸ ਤੋਂ ਬਾਅਦ 200 ਵਿਅਕਤੀਆਂ ਨੂੰ 200 ਇਨਾਮ ਹੈ ਜਿਹੜੇ ਦਿੱਤੇ ਜਾਣਗੇ 9000 ਰੁਪਏ ਦੇ। 200 ਇਨਾਮ ਪੰਜਵੇਂ ਨੰਬਰ ਤੇ ਦਿੱਤੇ ਜਾਣਗੇ 5000 ਰੁਪਏ ਦੇ ਔਰ ਛੇਵੇਂ ਨੰਬਰ ਤੇ 4000 ਇਨਾਮ ਦਿੱਤੇ ਜਾਣਗੇ 2000 ਰੁਪਏ ਦੇ। ਸੋ ਬੇਹੱਦ ਖਾਸ ਬੰਪਰ ਰਹਿਣ ਵਾਲਾ ਵਾ। ਇਸ ਦੇ ਵਿੱਚ ਇਨਾਮ ਹੈ ਜੋ ਬੇਹੱਦ ਜ਼ਿਆਦਾ ਇਨਾਮ ਹੈ ਜੋ ਦਿੱਤੇ ਜਾਣਗੇ ਔਰ ਪਹਿਲਾ ਇਨਾਮ ਹੈ ਜੋ 2.5 ਕਰੋੜ ਰੁਪਏ ਦਾ ਹੋਵੇਗਾ। ਸੋ ਇਹ ਇਨਾਮ ਹੈ ਜਿਸ ਦੇ ਨਤੀਜੇ ਹੈ ਜੋ ਜੁਲਾਈ ਦੇ ਮਹੀਨੇ ਦੇ ਵਿੱਚ ਨਿਕਲਣਗੇ। ਜੁਲਾਈ ਦੇ ਮਹੀਨੇ ਦਾ ਇੱਕ ਬੇਹੱਦ ਖਾਸ ਬੰਪਰ ਕਹਿ ਸਕਦੇ ਹਾਂ ਇਸ ਨੂੰ, ਜੋ ਕਿ ਨਾਗਾਲੈਂਡ ਸਟੇਟ ਲੋਟਰੀ ਦੇ ਵੱਲੋਂ Dear Super 500 Monthly Lottery ਹੈ, ਜੋ ਕਿ ਅਕਸਰ ਲੋਕ ਇਸ ਨੂੰ ਬੇਹੱਦ ਪਸੰਦ ਕਰਦੇ ਨੇ ਔਰ ਇਸ ਦੇ ਵਿੱਚ ਖਾਸ ਗੱਲ ਹੈ ਕਿ ਚਾਰ ਡਿਜਿਟਸ ਦੇ ਵਿੱਚੋਂ ਇਸ 'ਤੇ ਜੋ ਟਿਕਟ ਹੈ, ਜੋ ਨੰਬਰ ਹੁੰਦੀ ਵੈ। ਔਰ ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤੇ ਪਹਿਲਾ ਇਨਾਮ 2.5 ਕਰੋੜ ਦਾ, ਦੂਸਰਾ 5 ਲੱਖ ਦਾ ਔਰ ਤੀਸਰਾ 10 ਲੱਖ ਦਾ ਇਨਾਮ ਰਹੇਗਾ। ਸੋ ਨਤੀਜੇ ਨੇ ਜੋ ਅਗਲੇ ਮਹੀਨੇ 27 ਤਰੀਕ ਨੂੰ, ਯਾਨੀ ਕਿ 27 ਜੂਨ 2024 ਨੂੰ ਤੁਹਾਡੇ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰਾਂਗੇ ਔਰ ਨਤੀਜੇ ਜੋ 8 ਵਜੇ ਤੋਂ ਬਾਅਦ, ਰਾਤ 8 ਵਜੇ ਤੋਂ ਬਾਅਦ ਨਤੀਜੇ ਜੋ ਕਿ ਤੁਹਾਡੇ ਨਾਲ ਸਾਂਝੇ ਕਰ ਸਕਾਂਗੇ। ਸੋ 2.5 ਕਰੋੜ ਦਾ ਪਹਿਲਾ ਇਨਾਮ ਹੈ, ਗਰੰਟੀਡ ਇਨਾਮ ਹੋਵੇਗਾ, ਵਿਕੀਆਂ ਹੋਈਆਂ ਟਿਕਟਾਂ 'ਚੋਂ ਇਨਾਮ ਹੋਵੇਗਾ। ਇਸ ਕਰਕੇ ਤੁਸੀਂ ਇਸ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਜੇਕਰ ਤੁਸੀਂ ਆਪਣੀ ਕਿਸਮਤ ਅਜ਼ਮਾਣੀ ਚਾਹੁੰਦੇ ਹੋ ਤਾਂ ਇਹ ਲੋਟਰੀ ਬੰਪਰ ਹੈ ਜੋ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲਾ ਹੈ।